11 ਤੋਂ 14 ਪੌ ਦੀਆਂ ਉਹ ਰਾਤਾਂ, ਉਹਨਾਂ ਰਾਤਾਂ ਦੌਰਾਨ ਜੋ ਕੁਝ ਵਾਪਰਿਆ ਸੀ, ਉਹਦੇ ਕਰਕੇ ਜੇ ਆਪਾਂ ਕਹੀਏ ਸਿੱਖ ਪੰਥ, ਸਿੱਖ ਕੌਮ ਅੱਜ ਵੀ ਜਿਉਂਦਾ ਜਾਗਦਾ ਖੜਾ ਹੈ, ਜਾਂ ਆਪਾਂ ਕਹੀਏ ਕਿ ਉਹਨਾਂ ਘਟਨਾਵਾਂ ਨੇ ਸਿੱਖ ਕੌਮ ਦੀਆਂ ਜੜ੍ਹਾਂ ਲਾ ਦਿੱਤੀਆਂ ਸੀ। 11 12 ਪੋਹ ਨੂੰ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੇ ਠੰਡਾ ਬੁਰਜ ਤੇ ਸੂਬੇ ਦੀ ਕਚਹਿਰੀ, ਉਸ ਤੋਂ ਬਾਅਦ 13 ਪੋਹ ਨੂੰ ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਤੇ ਕੰਧ ਵਿੱਚ ਚਿਣ ਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਫਿਰ 14 ਪੋਹ ਨੂੰ ਇਹਨਾਂ ਪਾਕ ਪਵਿੱਤਰ ਦੇਹਾਂ ਦਾ ਸੰਸਕਾਰ। ਇਸੇ ਕਰਕੇ ਫਤਿਹਗੜ੍ਹ ਸਾਹਿਬ ਸਰਹੰਦ ਨੂੰ ਇੱਕ ਬਹੁਤ ਮਾਣ ਮੱਤਾ ਖਿਤਾਬ ਮਿਲਿਆ, ਸ਼ਹੀਦਾਂ ਦੀ ਧਰਤੀ। ਆਓ ਅਸੀਂ ਤੁਹਾਨੂੰ ਇਸ ਧਰਤੀ ਦੇ ਦਰਸ਼ਨ ਕਰਾਉਂਦੇ ਹਾਂ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਸੋ ਇਸ ਵੇਲੇ ਅਸੀਂ ਮੌਜੂਦ ਹਾਂ ਧੰਨ ਧੰਨ AmarShaheedBabaMotiRamJi Mehra ਦੇ ਸ਼ਹੀਦੀ ਅਸਥਾਨ ਤੇ। ਇਹ ਉਹ ਸਥਾਨ ਹੈ ਜਿੱਥੇ ਮਾਤਾ ਗੁਜਰ ਕੌਰ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਬਾਬਾ ਮੋਤੀ ਰਾਮ ਮਹਿਰਾ ਨੇ ਦੁੱਧ ਪਿਲਾ ਕੇ ਉਹਨਾਂ ਦੀ ਸੇਵਾ ਕੀਤੀ ਸੀ। ਤੇ ਜਦੋਂ ਮਾਤਾ ਗੁਜਰ ਕੌਰ ਜੀ ਨੂੰ ਇਹ ਮਹਿਸੂਸ ਹੋਇਆ ਕਿ 3 ਦਿਨ ਤੋਂ ਬਾਬਾ ਮੋਤੀ ਰਾਮ ਮਹਿਰਾ ਸਾਨੂੰ ਦੁੱਧ ਛਕਾਉਣ ਆ ਰਹੇ ਨੇ, ਤਾਂ ਉਹ ਕੀ ਆਸ਼ੀਰਵਾਦ ਦਿੰਦੇ ਨੇ ਕਿ ਤੀਨ ਬਾਰ ਪ੍ਰਸਾਦ ਲਿਆਵੈ, ਗੁਰਸੁਤਨ ਕੋ ਆਪ ਅਚਾਵੈ, ਮਾਤਾ ਜੀ ਤਹਿ ਦੇ ਅਸੀਸਾ, ਤੁਮ ਪਰ ਬਖਸ਼ ਕਰੇ ਜਗਦੀਸ਼ਾ।
ਭਾਈ ਮੋਤੀ ਰਾਮ ਮਹਿਰਾ, ਉਹਨਾਂ ਦੀ 80 ਸਾਲਾ ਮਾਤਾ, ਉਹਨਾਂ ਦੀ ਧਰਮ ਪਤਨੀ ਬੀਬੀ ਭੋਲੀ ਤੇ 6 ਸਾਲ ਦੇ ਪੁੱਤਰ ਨੂੰ ਸਿਰਫ ਇਸ ਕਰਕੇ ਵਜ਼ੀਰ ਖਾਂ ਵੱਲੋਂ ਕੋਹਲੂ ਦੇ ਵਿੱਚ ਪੀੜਿਆ ਗਿਆ ਸੀ ਕਿ ਉਹਨਾਂ ਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਕਿਉਂ ਪਿਲਾਇਆ। ਹਾਲਾਂਕਿ ਜਦੋਂ ਉਹਨਾਂ ਨੂੰ ਬੰਦੀ ਬਣਾਇਆ ਗਿਆ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਤਾਂ ਉਸੇ ਵੇਲੇ ਇਹ ਐਲਾਨ ਕਰ ਦਿੱਤਾ ਗਿਆ ਸੀ, ਜਿਹੜਾ ਕੋਈ ਇਹਨਾਂ ਦੀ ਸੇਵਾ ਕਰੇਗਾ, ਭੋਜਨ ਪਾਣੀ ਇਹਨਾਂ ਨੂੰ ਦੇਵੇਗਾ, ਉਹਨੂੰ ਕੋਹਲੂ ਵਿੱਚ ਪੀੜਿਆ ਜਾਏਗਾ। ਇਹ ਸਜ਼ਾ ਪਤਾ ਹੋਣ ਦੇ ਬਾਵਜੂਦ ਬਾਬਾ ਮੋਤੀ ਰਾਮ ਮਹਿਰਾ ਨੇ ਇਹ ਪੁੰਨ ਕਮਾਇਆ ਸੀ। ਤੇ ਆਓ ਅਸੀਂ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਹਨਾਂ ਗਲਾਸਾਂ ਦੇ ਜਿਨ੍ਹਾਂ ਦੇ ਵਿੱਚ ਦਸਮ ਪਾਤਸ਼ਾਹ ਦੇ ਪਰਿਵਾਰ ਨੇ ਦੁੱਧ ਛਕਿਆ ਸੀ। ਛੋਟੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਜੀ ਕੌਰ ਨੇ ਦੁੱਧ ਛਕਿਆ ਸੀ। ਇਹਨਾਂ ਗਲਾਸਾਂ ਨਾਲ ਹੀ ਬਾਬਾ ਮੋਤੀ ਰਾਮ ਜੀ ਮਹਿਰਾ ਵੱਲੋਂ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸੇਵਾ ਕੀਤੀ ਗਈ ਸੀ। ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਗਲਾਸ ਗੁਰਦੁਆਰਾ ਬਾਬਾ ਮੋਤੀ ਰਾਮ ਜੀ ਮਹਿਰਾ, ਸ਼ਹੀਦਾਂ ਦੀ ਧਰਤੀ, ਜ਼ਿਲ੍ਹਾ fatehgarhsahib ਵਿਖੇ ਮੌਜੂਦ ਨੇ। ਇਹਨਾਂ ਗਲਾਸਾਂ ਦੇ ਤੁਸੀਂ ਇਸ ਵੇਲੇ ਦਰਸ਼ਨ ਕਰ ਰਹੇ ਹੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਦੋਂ ਇਹ ਪਤਾ ਲੱਗਦਾ ਹੈ ਕਿ ਬਾਬਾ ਮੋਤੀ ਰਾਮ ਮਹਿਰਾ ਨੇ ਕੀ ਸੇਵਾ ਉਹਨਾਂ ਦੇ ਪਰਿਵਾਰ ਦੀ ਕੀਤੀ ਹੈ, ਉਸ ਤੋਂ ਬਾਅਦ ਖੁਸ਼ ਹੋ ਕੇ ਦਸਮ ਪਾਤਸ਼ਾਹ ਜੋ ਫਰਮਾਨ ਕਰਦੇ ਨੇ ਕਿ ਬਾਬਾ ਮੋਤੀ ਰਾਮ ਜੀ ਮਹਿਰਾ ਦੀ ਸੇਵਾ ਅਤੇ ਸ਼ਹਾਦਤ ਨੂੰ ਕਰੜੀ ਘਾਲਣਾ ਦਾ ਨਾਂ ਦਿੰਦਿਆਂ ਸ਼੍ਰੀ ਦਸ਼ਮੇਸ਼ ਪਿਤਾ ਜੀ ਨੇ ਫਰਮਾਇਆ ਕਿ ਮੋਤੀ ਰਾਮ ਨੇ ਆਪਣੀ ਘਾਲ ਕਮਾਈ ਨਾਲ ਸਾਡੇ ਅਤਿ ਨਿਕਟ ਪਿਆਰੇ ਗੁਰਸਿੱਖ ਦਾ ਦਰਜਾ ਪ੍ਰਾਪਤ ਕਰ ਲਿਆ ਹੈ। ਕਲਗੀਧਰ ਪਿਤਾ ਜੀ ਨੇ ਬਚਨ ਕੀਤਾ ਕਿ ਜਗਤ ਦਾ ਤਮਾਸ਼ਾ ਦੇਖ ਕੇ ਜਦੋਂ ਅਸੀਂ ਸੱਚਖੰਡ ਵਿੱਚ ਜਾ ਕੇ ਬਿਰਾਜਾਂਗੇ, ਉਸ ਸਮੇਂ ਮੋਤੀ ਰਾਮ ਦਾ ਵਸੇਬਾ ਸਾਡੇ ਬਿਲਕੁਲ ਨੇੜੇ ਹੋਵੇਗਾ ਅਤੇ ਇਸ ਨੂੰ ਅਸੀਂ ਹਮੇਸ਼ਾ ਆਪਣੇ ਗਲੇ ਦਾ ਹਾਰ ਬਣਾ ਕੇ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਾਂਗੇ। ਭਾਈ ਕਿਸ਼ਨ ਸਿੰਘ ਜੀ ਰਚਿਤ ਸ਼ਹੀਦਨਾਮਾ ਦੀ ਗਵਾਹੀ ਹੈ, ਮੋਤੀ ਹਮਰੇ ਸਿੱਖ ਪਿਆਰਾ, ਤਿਸ ਕਾ ਕਰਜ ਮਮ ਸਿਰ ਭਾਰਾ। ਜਬ ਹਮ ਦਰਗਹਿ ਜਾਏ ਬਿਰਾਜੇ, ਮੋਤੀ ਰਾਮ ਹਮ ਨਿਕਟ ਰਹਾਜੇ। ਸੱਚਖੰਡ ਜਬ ਕਰੇ ਹਮ ਵਾਸਾ, ਮੋਤੀ ਰਾਮ ਮਮ ਟਿਗ ਹੋਏ ਵਾਸਾ। ਤਵਾਰੀਖ ਅਤੇ ਲੋਕ ਚੇਤਨਾ ਕਿਸੇ ਵਿਅਕਤੀ ਨੂੰ ਐਸਾ ਰੁਤਬਾ ਐਵੇਂ ਨਹੀਂ ਦਿੰਦੇ। ਅਜਿਹੀ ਅਵਸਥਾ ਦੀ ਪ੍ਰਾਪਤੀ ਲਈ ਪੂਰਬਲੇ ਕਰਮਾਂ ਦੇ ਅਮਿਣਵੇਂ ਤੇਜ ਦੇ ਨਾਲ ਰੱਬੀ ਰਹਿਮਤਾਂ ਦਾ ਵਿਸਮਾਦੀ ਵਰਤਾਰਾ ਅਤੇ ਸਰਬੱਤ ਤੋਂ ਆਪ ਕੁਰਬਾਨ ਕਰਨ ਦੀ ਦ੍ਰਿਸ਼ਟੀ ਵੀ ਪ੍ਰਗਟ ਹੋਣੀ ਚਾਹੀਦੀ ਹੈ। ਅਜਿਹੀ ਪ੍ਰਾਪਤੀ ਸਤਿਗੁਰੂ ਜੀ ਦੀ ਸਵੱਲੀ ਨਜ਼ਰ ਨਾਲ ਹੀ ਸੰਭਵ ਹੈ। ਤੁਠੇ ਸਤਿਗੁਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਬਚਨ ਅਨੰਤ ਸਮੇਂ ਤੱਕ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਸਤਿਕਾਰ ਅਤੇ ਸਨਮਾਨ ਕਰਦਾ ਰਹੇਗਾ। ਸ਼ਹੀਦਨਾਮਾ ਵਿੱਚ ਭਾਈ ਕਿਸ਼ਨ ਸਿੰਘ ਜੀ ਦੀ ਕਲਮ ਤੋਂ ਸਰਬੰਸਦਾਨੀ ਸਤਿਗੁਰ ਜੀ ਦੇ ਮੁੱਖ ਬਚਨ ਹਨ, ਮਮ ਸਿੱਖਨ ਮਹਿ ਮੋਤੀ ਖਾਸ, ਸਦਾ ਰਹੇ ਗੁਰ ਚਰਨਨ ਪਾਸ। ਸਮਰੱਥ ਸਤਿਗੁਰ ਜੀ ਦੇ ਅਜਿਹੇ ਸੁਭਾਗੇ ਵਰਦਾਨ ਕਿਸੇ ਵਿਰਲੇ ਗੁਰਸਿੱਖ ਨੂੰ ਹੀ ਨਸੀਬ ਹੁੰਦੇ ਹਨ। ਸੋ ਬਕਾਇਦਾ ਇੱਥੇ ਤਸਵੀਰਾਂ ਦੇ ਵਿੱਚ ਵੀ ਦਿਖਾਇਆ ਗਿਆ ਹੈ। ਤੁਹਾਨੂੰ ਤਸਵੀਰਾਂ ਤੋਂ ਵੀ ਸਮਝਾਉਂਦੇ ਹਾਂ ਕਿ ਜਦੋਂ ਮੋਤੀ ਰਾਮ ਮਹਿਰਾ ਜੀ ਦੇ 6 ਸਾਲ ਦੇ ਬੱਚੇ ਨੂੰ ਕੋਹਲੂ ਦੇ ਵਿੱਚ ਪੀੜਿਆ ਜਾ ਰਿਹਾ ਸੀ ਤਾਂ ਮੋਤੀ ਰਾਮ, ਉਹਨਾਂ ਦੀ ਧਰਮ ਪਤਨੀ ਬੀਬੀ ਭੋਲੀ ਜੀ ਤੇ ਉਹਨਾਂ ਮਾਤਾ ਜੀ, 80 ਸਾਲ ਉਹਨਾਂ ਦੀ ਉਮਰ ਸੀ, ਤੇ ਉਹ ਤਿੰਨੋਂ ਖੜੇ ਦੇਖ ਰਹੇ ਨੇ। ਭਾਈ ਮੋਤੀ ਰਾਮ ਜੀ ਨੂੰ ਲੱਗ ਗਿਆ ਸੀ ਅੰਦਾਜ਼ਾ ਵੀ ਜੋ ਨਾਸ਼ਵਾਨ ਦੁਨੀਆ ਹੈ, ਦੁਨੀਆ ਤੋਂ ਜਿਸ ਤਰ੍ਹਾਂ ਇਨਸਾਨ ਦਾ ਜਾਣਾ ਹੁੰਦਾ ਹੈ ਉਹਨਾਂ ਦਾ ਵੀ ਹੋਵੇਗਾ, ਪਰ ਇਹ ਫਿਰ ਵੀ ਪਰਿਵਾਰ ਇਹ ਸਭ ਕੁਝ ਦੇਖ ਕੇ ਘਬਰਾਇਆ ਨਹੀਂ ਸੀ। ਝੀਵਰ ਜਾਤੀ ਨਾਲ ਮੋਤੀ ਰਾਮ ਮਹਿਰਾ ਜੀ ਸੰਬੰਧ ਰੱਖਦੇ ਸਨ। ਸੋ ਦ੍ਰਿਸ਼ ਨੂੰ ਜੇਕਰ ਤੁਸੀਂ ਮਹਿਸੂਸ ਕਰੋ, ਸੋ ਇਹ ਤਾਂ ਸਭ ਜਾਣਦੇ ਨੇ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ। ਉਹ ਇਸ ਘਟਨਾਕ੍ਰਮ ਵਿੱਚ ਕਿਵੇਂ ਜੁੜਦੇ ਨੇ? ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਵਿਖੇ ਜੋ ਇਹਦਾ ਜ਼ਿਕਰ ਕੀਤਾ ਗਿਆ ਹੈ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਸਰਹੰਦ ਦੀ ਜੇਲ੍ਹ ਵਿੱਚ ਨਜ਼ਰਬੰਦ ਹਿੰਦੂ ਕੈਦੀਆਂ ਦੇ ਲੰਗਰ ਦੇ ਇੰਚਾਰਜ ਸਨ। ਭਾਵ ਉਹਨਾਂ ਨੂੰ ਡਿਊਟੀ ਮਿਲੀ ਹੋਈ ਸੀ ਕਿ ਜਦੋਂ ਵੀ ਕੋਈ ਕੈਦੀ ਆਉਂਦਾ ਤਾਂ ਉਹਨੂੰ ਭੋਜਨ ਪਾਣੀ ਛਕਾਉਣਾ ਹੈ। ਸੋ ਇਤਿਹਾਸਕ ਸਤਰਾਂ ਦੇ ਵਿੱਚ ਜੋ ਬਿਆਨ ਕੀਤਾ ਗਿਆ, ਸ਼੍ਰੀ ਗੁਰਪੁਰ ਪ੍ਰਕਾਸ਼ ਵਿੱਚ ਜੋ ਦਰਜ ਹੈ ਕਿ ਪਰੀ ਨਿਸਾ ਇੱਕ ਮੋਤੀ ਰਾਮ, ਪੈਂਚ ਕੈਦੀਆਂ ਰੋਟੀ ਕਾਮ। ਤੇ ਇਹ ਵੀ ਦੱਸਿਆ ਗਿਆ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਥਾਪੇ ਪੰਜ ਪਿਆਰੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਦੇ ਰਿਸ਼ਤੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਚਾਚਾ ਜੀ ਲੱਗਦੇ ਸਨ। ਮੋਤੀ ਰਾਮ ਸੰਗਤਪੁਰ ਵਾਸੀ, ਰਾਮ ਨਾਮ ਜਪ ਪੁੰਨ ਕਮਾਸੀ, ਹਿੰਮਤ ਸਿੰਘ ਤਿਤ ਚਾਚੋ ਜਾਨੂ, ਪੰਜ ਪਿਆਰਨ ਮਹਿ ਪ੍ਰਧਾਨੂ। ਭਾਵ ਹਿੰਮਤ ਸਿੰਘ ਜੀ ਜਿਹੜੇ ਉਹਨਾਂ ਦੇ ਰਿਸ਼ਤੇ ਵਿੱਚ ਆਉਂਦੇ ਸਨ। ਸੋ ਜਦੋਂ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਜੀ ਸਿੰਘ ਜੀ ਨੂੰ ਮੋਰਿੰਡੇ ਦੇ ਕੋਤਵਾਲ ਨੇ ਗੰਗੂ ਬਾਹਮਣ ਦੀ ਸ਼ਿਕਾਇਤ ਤੇ ਗ੍ਰਿਫਤਾਰ ਕਰਕੇ ਸਰਹੰਦ ਦੇ ਨਵਾਬ ਵਜੀਦੇ ਖਾਂ ਵਜੀਦੇ ਅੱਗੇ ਪੇਸ਼ ਕੀਤਾ ਸੀ ਤਾਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ। ਨਵਾਬ ਨੇ ਐਲਾਨ ਕਰ ਦਿੱਤਾ ਕਿ ਜਿਹੜਾ ਵੀ ਮਾਤਾ ਤੇ ਸਾਹਿਬਜ਼ਾਦਿਆਂ ਦੀ ਮਦਦ ਕਰੇਗਾ ਉਸ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਜਾਏਗਾ। ਇਹ ਪਤਾ ਲੱਗਣ ਦੇ ਬਾਵਜੂਦ ਉਹ ਬੜੇ ਪਿਆਰ ਤੇ ਸ਼ਰਧਾ ਨਾਲ ਪ੍ਰਸ਼ਾਦਾ ਤਿਆਰ ਕਰਕੇ ਦਸਮ ਪਾਤਸ਼ਾਹ ਦੇ ਪਰਿਵਾਰ ਲਈ ਲੈ ਕੇ ਜਾਂਦੇ ਹਨ। ਤੇ ਅੱਗੇ ਮਾਤਾ ਜੀ ਵੀ ਕਹਿੰਦੇ ਨੇ ਕਿ ਸਾਨੂੰ ਤੁਹਾਡੀ ਸੇਵਾ ਪ੍ਰਵਾਨ ਹੈ, ਮੁਗਲਿਆਂ ਦਾ ਬਣਿਆ ਪ੍ਰਸ਼ਾਦਾ ਅਸੀਂ ਨਹੀਂ ਛਕਣਾ।
ਇਹ ਸੁਣ ਕੇ ਮੋਤੀ ਰਾਮ ਵੀ ਉਦਾਸ ਹੁੰਦੇ ਨੇ ਤੇ ਘਰੇ ਆਪਣੇ ਪਹੁੰਚਦੇ ਨੇ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਭੋਲੀ ਜੀ ਨੂੰ ਪੁੱਛਦੇ ਨੇ ਕਿ ਅੱਜ ਉਹ ਉਦਾਸ ਕਿਉਂ ਨੇ, ਤਾਂ ਉਹ ਸਾਰਾ ਬਿਰਤਾਂਤ ਦੱਸਦੇ ਨੇ ਕਿ ਸਾਹਿਬਜ਼ਾਦੇ ਤੇ ਮਾਤਾ ਜੀ ਕਈ ਦਿਨਾਂ ਤੋਂ ਭੁੱਖੇ ਪਿਆਸੇ ਹਨ, ਪਰ ਮੁਗਲਾਂ ਦਾ ਪ੍ਰਸ਼ਾਦਾ ਛਕਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਹੈ। ਉਹਨਾਂ ਦੇ ਕੱਪੜੇ ਲੀਰੋ ਲੀਰ ਹੋ ਗਏ ਹਨ, ਬਸਤਰ ਤੇ ਸਰੀਰ ਤੇ ਜ਼ਖਮ ਨੇ, ਸਾਹਿਬਜ਼ਾਦਿਆਂ ਦੇ ਪੈਰਾਂ ਦੇ ਵਿੱਚ ਛਾਲੇ ਨੇ, ਪੈਰ ਸੁੱਜ ਗਏ ਨੇ। ਤੇਜ਼ ਹਵਾ ਨਾਲ, ਠੰਡ ਨਾਲ ਸਾਹਿਬਜ਼ਾਦੇ ਜ਼ਖਮ ਆਕੜ ਗਏ ਹਨ ਤੇ ਉਹ ਤਕਲੀਫ ਦੇ ਵਿੱਚ ਹਨ। ਇਸ ਦੇ ਬਾਵਜੂਦ ਪਰਿਵਾਰ ਚੜ੍ਹਦੀ ਕਲਾ ਵਿੱਚ ਹੈ। ਸੋ ਇਹ ਦਾਸਤਾਨ ਸੁਣ ਕੇ ਉਹਨਾਂ ਦੇ ਮਾਤਾ ਜੀ ਤੇ ਉਹਨਾਂ ਦੇ ਧਰਮ ਪਤਨੀ ਕਹਿੰਦੇ ਨੇ ਕਿ ਸਾਨੂੰ ਗੁਰੂ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਹੋਣਾ ਚਾਹੀਦਾ ਹੈ ਤੇ ਬੜੀ ਸੁਚਮਤਾ ਨਾਲ ਉਹ ਦੁੱਧ ਦਾ ਗਰਮ ਗੜਵਾ ਲੈ ਕੇ ਠੰਡੇ ਬੁਰਜ ਵੱਲ ਜਾਂਦੇ ਨੇ। ਠੰਡੇ ਬੁਰਜ ਤੱਕ ਪਹੁੰਚਣ ਤੋਂ ਪਹਿਲਾਂ ਮਾਤਾ ਜੀ ਧਰਮ ਸੁਪਤਨੀ ਆਪਣੇ ਗਹਿਣੇ ਮੋਤੀ ਰਾਮ ਮਹਿਰਾ ਜੀ ਨੂੰ ਦਿੰਦੇ ਨੇ ਕਿ ਜੇਕਰ ਕੋਈ ਪਹਿਰੇਦਾਰ ਰੋਕੇ ਤਾਂ ਉਹਨਾਂ ਨੂੰ ਅੱਗੇ ਇਹ ਦੇ ਦੇਣਾ, ਤੇ ਉਹ ਇਸੇ ਤਰ੍ਹਾਂ ਕਰਦੇ ਨੇ। ਜਦੋਂ ਪਹਿਰੇਦਾਰ ਉਹਨਾਂ ਨੂੰ ਪੁੱਛਦੇ ਨੇ ਕਿ ਤੁਹਾਨੂੰ ਬਾਬਾ ਜੀ ਤੋਂ ਡਰ ਨਹੀਂ ਲੱਗਦਾ, ਤਾਂ ਜਦੋਂ ਪਹਿਰੇਦਾਰ ਬਾਬਾ ਜੀ ਨੂੰ ਪੁੱਛਦੇ ਨੇ ਕਿ ਤੁਹਾਨੂੰ ਨਵਾਬ ਤੋਂ ਡਰ ਨਹੀਂ ਲੱਗਦਾ, ਕਿਉਂਕਿ ਉਸਨੇ ਐਲਾਨ ਕੀਤਾ ਹੈ ਕਿ ਇਸ ਪਰਿਵਾਰ ਦੀ ਮਦਦ ਕਰਨ ਵਾਲੇ ਨੂੰ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ, ਤੇ ਮੋਤੀ ਰਾਮ ਮਹਿਰਾ ਕਹਿੰਦੇ ਨੇ ਆਪਣਾ ਪਰਿਵਾਰ ਵੀ ਨਿਛਾਵਰ ਕਰਨਾ ਪੈ ਜੇ ਤਾਂ ਕੋਈ ਵੱਡੀ ਗੱਲ ਨਹੀਂ। ਸੋ ਕਾਵਿਕ ਸਤਰਾਂ ਵਿੱਚ ਕਿੱਦਾਂ ਜ਼ਿਕਰ ਕੀਤਾ ਗਿਆ ਹੈ ਕਿ ਪਿਖ ਕੇ ਪ੍ਰੇਮ ਸੋ ਮੋਤੀ ਕੇਰਾ, ਮਾਤਾ ਕਹਿਓ ਭਲਾ ਹੋਵੇ ਤੇਰਾ। ਇਸ ਤਰ੍ਹਾਂ ਦੀ ਕੁਰਬਾਨੀ ਜਿਹੜੀ ਮੋਤੀ ਰਾਮ ਮਹਿਰਾ ਦੇ ਪਰਿਵਾਰ ਵੱਲੋਂ ਦਿੱਤੀ ਗਈ। ਨੀਚ ਗੰਗੂ ਕੋ ਭਰਾਤ ਇਕ ਲੰਗਾ, ਤਿਨ ਲੀਨੋ ਮੋਤੀ ਸੰਗ ਪੰਗਾ, ਜਾਏ ਵਜੀਦੇ ਭੇਦ ਬਤਾਇਓ, ਇੱਕ ਝੀਵਰ ਹੈ ਪੇ ਪਿਆਇਓ। ਤੇ ਜੋ ਦੱਸਿਆ ਜਾਂਦਾ ਹੈ ਕਿ ਜਦੋਂ ਵਜੀਦੇ ਨੂੰ ਦੱਸਿਆ ਜਾਂਦਾ ਹੈ ਭੇਦ ਬਤਾਇਓ, ਇਹ ਰਾਜ਼ ਖੋਲ੍ਹਿਆ ਜਾਂਦਾ ਹੈ, ਇੱਕ ਝੂਰ ਹੈ, ਇੱਕ ਝੀਵਰ ਹੈ ਜਿਹਨੇ ਉਹਨਾਂ ਨੂੰ ਪੇ ਪਿਲਾਇਆ। ਗੁਰ ਕੋ ਮਾਤ ਬਾਲ ਸੁਖਦਾਈ, ਇਸੇ ਦੀਨ ਬਹੁਤ ਵਡਿਆਈ। ਸੋ ਬਾਬਾ ਮੋਤੀ ਰਾਮ ਮਹਿਰਾ, ਉਹਨਾਂ ਦੇ 80 ਸਾਲਾ ਮਾਤਾ ਲੱਦੋ ਜੀ, ਉਹਨਾਂ ਦੀ ਧਰਮ ਸੁਪਤਨੀ ਬੀਬੀ ਭੋਲੀ ਜੀ ਤੇ 6 ਸਾਲ ਦਾ ਪੁੱਤਰ, ਅਜਿਹੀ ਸ਼ਹਾਦਤ ਮੋਤੀ ਰਾਮ ਮਹਿਰਾ ਦੇ ਪਰਿਵਾਰ ਵੱਲੋਂ ਦਿੱਤੀ ਗਈ। ਤੇ ਅੱਜ ਜੇ ਸਿੱਖ ਕੌਮ, ਸਿੱਖ ਪੰਥ ਚੜ੍ਹਦੀ ਕਲਾ ਵਿੱਚ ਹੈ ਤਾਂ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦਾ ਇਸ ਵਿੱਚ ਵਡਮੁੱਲਾ ਯੋਗਦਾਨ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।